ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਅਪਡੇਟ ਨਾਲ। ਸੋ ਹੁਣੇ ਹੁਣੇ ਸਿੱਖਿਆ ਵਿਭਾਗ ਵੱਲੋਂ ਇੱਕ ਨਵੀਂ ਅਪਡੇਟ ਆਈ ਹੈ ਸਾਰੇ ਹੀ ਅਧਿਆਪਕ ਵਰਗ ਦੇ ਲਈ, ਕਿਉਂਕਿ ਆਪਾਂ ਦੇਖਿਆ ਕਿ ਪਾ ਕਾਫੀ ਲੰਮੇ ਸਮੇਂ ਤੋਂ ਜਿਹੜੇ ਅਧਿਆਪਕ ਵਰਗ ਇਸ ਚੀਜ਼ ਦੀ ਉਡੀਕ ਕਰ ਰਹੇ ਸੀ। ਸੋ ਦੋਸਤੋ, ਬਦਲੀਆਂ ਲਈ ਜਿਹੜਾ ਪੋਰਟਲ ਉਹ ਖੋਲ੍ਹ ਦਿੱਤਾ ਗਿਆ ਜ਼ਿਲ੍ਹੇ ਤੋਂ ਬਾਹਰ, ਠੀਕ ਹੈ ਜੀ, ਭਾਵ ਇੰਟਰ ਡਿਸਟ੍ਰਿਕਟ ਜਿਹੜਾ ਉਹ ਪੋਰਟਲ ਖੋਲ੍ਹ ਦਿੱਤਾ ਗਿਆ। ਤਾਂ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਸਭ ਤੋਂ ਪਹਿਲਾਂ ਲੈ ਕੇ ਆਉਂਦਾ ਰਹੇ। ਸੋ ਸਭ ਤੋਂ ਪਹਿਲਾਂ ਹੀ ਆਪਾਂ ਹੁਣੇ ਹੀ ਜਿਹੜਾ ਇਹ ਪੱਤਰ ਜਿਹੜਾ ਜਾਰੀ ਹੋਇਆ, ਸੋ ਤੀਹ ਅੱਠ ਦਾ ਇਹ ਪੱਤਰ ਹੈ, ਸਿਰਫ ਕਹਿੰਦੀ ਵੀ ਆਪਾਂ ਛੇ ਵਜਣ ਦੇ ਕੁਛ ਕੁ ਮਿੰਟ ਪਹਿਲਾਂ ਹੀ ਜਿਹੜਾ ਪੱਤਰ ਆਇਆ ਤੇ ਆਪਾਂ ਨਾਲ ਦੀ ਨਾਲ ਤੁਹਾਨੂੰ ਤੁਹਾਡੇ ਰੂਬਰੂ ਕਰ ਦਿੱਤਾ। ਸੋ ਜਿਸ ਤਰ੍ਹਾਂ ਕਿ ਆਪਾਂ ਜਾਣਦੇ ਵੀ ਜ਼ਿਲ੍ਹੇ ਦੇ ਅੰਦਰ ਜਿਹੜਾ ਪਹਿਲਾਂ ਬਦਲੀਆਂ ਉਹ ਹੋ ਚੁੱਕੀਆਂ, ਸੋ ਬਦਲੀਆਂ ਕਰਾਉਣ ਸਫਲ ਹੋ ਗਏ, ਉਹਨਾਂ ਬਦਲੀਆਂ ਦੇ ਹੁਕਮ ਜਿਹੜੇ ਉਹ ਬਾਈ ਅੱਠ ਤੱਕ ਜਿਹੜੇ ਉਹ ਕਰ ਦਿੱਤੇ ਗਏ ਸੀ। ਸੋ ਵਿਭਾਗ ਵੱਲੋਂ ਬਦਲੀਆਂ ਦੇ ਦੂਜੇ ਗੇੜ ਦੌਰਾਨ ਜ਼ਿਲ੍ਹੇ ਤੋਂ ਬਾਹਰ ਬਦਲੀਆਂ ਕੀਤੀਆਂ ਜਾਣੀਆਂ ਹਨ। ਜਿਨ੍ਹਾਂ ਦਸਤਕਰਤਾਵਾਂ ਨੇ ਬਦਲੀ ਲਈ ਬੇਨਤੀ ਦਿੱਤੀ ਹੈ ਅਤੇ ਉਹ ਜ਼ਿਲ੍ਹੇ ਤੋਂ ਬਾਹਰ ਇੰਟਰ ਡਿਸਟ੍ਰਿਕਟ ਬਦਲੀ ਕਰਵਾਉਣਾ ਚਾਹੁੰਦੇ ਹਨ, ਤਾਂ ਉਹ ਈ ਪੰਜਾਬ ਪੋਰਟਲ 'ਤੇ ਲੌਗਇਨ ਕਰਕੇ ਬਦਲੀ ਦੀ ਸਟੇਸ਼ਨ ਚੁਆਇਸ ਮਿਤੀ ਤੀਹ ਅੱਠ ਦੋ ਹਜ਼ਾਰ ਪੱਚੀ ਤੋਂ ਇੱਕ ਨੌ ਦੋ ਹਜ਼ਾਰ ਪੱਚੀ ਤੱਕ ਅਪਲਾਈ ਕਰ ਸਕਦੇ ਆ। ਸੋ ਦੋਸਤੋ, ਭਾਵ ਅੱਜ ਤੀਹ ਅਗਸਤ ਹੋ ਚੁੱਕਿਆ, ਅੱਜ ਤੋਂ ਲੈ ਕੇ ਇੱਕ ਸਤੰਬਰ ਤੱਕ ਤੁਸੀਂ ਜਿਹੜਾ ਅਪਲਾਈ ਕਰ ਸਕਦੇ ਹੋ। ਪਰ ਇੱਥੇ ਥੋੜ੍ਹੀ ਜਿਹੀ ਨਿਰਾਸ਼ਾ ਵਾਲੀ ਗੱਲ ਹੈ ਦੋਸਤੋ, ਜੇਕਰ ਇਹਨਾਂ ਨੇ ਪੋਰਟਲ ਖੋਲ੍ਹਣਾ ਹੀ ਸੀ ਤਾਂ ਦਿਨ ਦੇ ਸਮੇਂ ਹੀ ਖੋਲ੍ਹਦੇ, ਗਿਆਰਾਂ ਵਜੇ, ਬਾਰਾਂ ਵਜੇ, ਜਦੋਂ ਵੀ। ਪਰ ਅੱਜ ਦੇਖੋ ਸਾਰਾ ਤਕਰੀਬਨ ਜਿਹੜਾ ਸਾਰਾ ਦਿਨ ਲੰਘ ਚੁੱਕਿਆ, ਉਸ ਤੋਂ ਬਾਅਦ ਵੀ ਇਹ ਕਾਊਂਟ ਕਰ ਲਿਆ ਗਿਆ। ਸੋ ਤੀਹ ਅੱਠ ਤੀਹ ਅਗਸਤ ਤੋਂ ਲੈ ਕੇ ਇੱਕ ਸਤੰਬਰ ਤੱਕ ਜਿਹੜਾ ਉਹ ਬਦਲੀਆਂ ਲਈ ਪੋਰਟਲ ਖੋਲ੍ਹਿਆ ਗਿਆ। ਬਦਲੀ ਲਈ ਉਪਲਬਧ ਖਾਲੀ ਅਸਾਮੀਆਂ ਦੀ ਸੂਚੀ ਈ ਪੰਜਾਬ ਪੋਰਟਲ 'ਤੇ ਲੌਗਇਨ ਕਰਕੇ ਟਰਾਂਸਫਰ ਮੀਨੂ ਵਿੱਚ ਸਟੇਸ਼ਨ ਚੁਆਇਸ ਲਿੰਕ 'ਤੇ ਦਰਸਾਈ ਜਾਵੇਗੀ। ਸਟੇਸ਼ਨ ਚੁਆਇਸ ਇਹਨਾਂ ਉਪਲਬਧ ਖਾਲੀ ਸਟੇਸ਼ਨਾਂ ਵਿੱਚੋਂ ਹੀ ਕੀਤਾ ਜਾ ਸਕਦਾ ਹੈ। ਜਿਹੜੇ ਅਧਿਆਪਕ, ਕੰਪਿਊਟਰ ਫੈਕਲਟੀ ਕੇ ਕਰਮਚਾਰੀ ਬਦਲੀ ਕਰਾਉਣ ਵਿੱਚ ਸਫਲ ਹੋ ਜਾਣਗੇ, ਉਹਨਾਂ ਨੂੰ ਬਦਲੀ ਵਾਲੇ ਸਟੇਸ਼ਨ 'ਤੇ, ਭਾਵ ਜਿੱਥੇ ਬਦਲੀ ਹੋਈ ਹੈ, ਵਿਖੇ ਜੁਆਇਨ ਕਰਨਾ ਲਾਜ਼ਮੀ ਹੋਵੇਗਾ। ਕਿਸੇ ਵੀ ਹਾਲਤ 'ਚ ਬਦਲੀ ਰੱਦ ਨਹੀਂ ਕੀਤੀ ਜਾਏਗੀ, ਇਸ ਲਈ ਅਧਿਆਪਕ ਕਰਮਚਾਰੀ ਸਟੇਸ਼ਨ ਚੁਆਇਸ ਬਹੁਤ ਧਿਆਨਪੂਰਵਕ। ਸੋ ਦੋਸਤੋ, ਬੜੀ ਉਡੀਕ ਹੋ ਰਹੀ ਸੀ ਕਰਮਚਾਰੀਆਂ ਵੱਲੋਂ। ਹਾਲਾਂਕਿ ਇੱਕ ਪੱਤਰ ਇਸ ਤੋਂ ਪਹਿਲਾਂ ਵੀ ਆ ਚੁੱਕਿਆ ਦੋਸਤੋ ਕਿ ਪੰਦਰਾਂ ਸਤੰਬਰ ਤੱਕ ਜਿਹੜੀਆਂ ਬਦਲੀਆਂ ਅਤੇ ਤੈਨਾਤੀਆਂ ਦਾ ਜਿਹੜਾ ਸਮਾਂ ਉਹ ਵਧਾ ਦਿੱਤਾ ਗਿਆ, ਠੀਕ ਹੈ ਜੀ। ਸੋ ਜਦੋਂ ਇਹ ਇਹਦੀ ਵੀ ਖਬਰ ਆਈ ਸੀ ਤਾਂ ਇੱਕ ਵਾਰੀ ਨਿਰਾਸ਼ਾ ਆ ਗਈ ਸੀ, ਕਿਉਂਕਿ ਪੰਦਰਾਂ ਜਿਹੜਾ ਹੈਗਾ ਦਿਨੋਂ ਦਿਨ ਇਹ ਆਪਾਂ ਦੇਖਿਆ ਵੀ ਵਧਾਉਂਦੇ ਵਧਾਉਂਦੇ ਜੂਨ ਤੋਂ ਜਿਹੜਾ ਕੰਮ ਚੱਲਿਆ, ਜੁਲਾਈ ਅਗਸਤ ਤੱਕ ਵੀ, ਜਿਵੇਂ ਕਹਿੰਦੇ ਵੀ ਸਤੰਬਰ ਤੱਕ ਜਾ ਗੱਲ ਬਣੀ ਹੈ ਨਾ, ਠੀਕ ਹੈ। ਸੋ ਉੱਥੇ ਥੋੜ੍ਹੀ ਜਿਹੀ ਨਿਰਾਸ਼ਾ ਹੋਈ ਸੀ ਅਧਿਆਪਕਾਂ ਨੂੰ, ਪਰ ਕਿਤੇ ਨਾ ਕਿਤੇ ਹੁਣ ਥੋੜ੍ਹੀ ਜਿਹੀ ਜਿਵੇਂ ਕਹਿ ਦਈਏ ਵੀ ਉਹਨਾਂ ਲਈ ਖੁਸ਼ੀ ਦੀ ਗੱਲ ਹੈ ਕਿ ਇੱਕ ਸਤੰਬਰ ਤੱਕ ਤੁਸੀਂ ਜਿਹੜਾ ਆਪਣੀਆਂ ਜ਼ਿਲ੍ਹੇ ਤੋਂ ਬਾਹਰ ਜਿਹੜੀ ਸਟੇਸ਼ਨ ਚੁਆਇਸ ਕਰ ਸਕਦੇ ਹੋ, ਅਤੇ ਤਕਰੀਬਨ ਜਿਵੇਂ ਕਹਿ ਦਈਏ ਵੀ ਪੰਦਰਾਂ ਤਰੀਕ ਤੱਕ, ਉਸ ਤੋਂ ਪਹਿਲਾਂ ਪਹਿਲਾਂ ਜਿਹੜੀ ਉਹ ਬਦਲੀਆਂ ਤੈਨਾਤੀਆਂ ਹੋਈਆਂ, ਤੁਹਾਨੂੰ ਜਿਹੜੇ ਸਟੇਸ਼ਨ ਹੋਏ ਆ ਉਹ ਆਰਡਰ ਜਾਰੀ ਕਰ ਦਿੱਤੇ ਜਾਣਗੇ। ਸੋ ਕਿਰਪਾ ਕਰਕੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਕਰਕੇ ਆਪਣਾ ਸੁਝਾਅ ਜ਼ਰੂਰ ਕਰੋ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਤੁਹਾਡੇ ਲਈ ਹਰ ਦਿਨ ਕੁਝ ਨਾ ਕੁਝ ਨਵਾਂ ਅਤੇ ਸਹੀ ਤਰੀਕੇ ਦੇ ਨਾਲ ਜਿਹੜਾ ਸਭ ਤੋਂ ਪਹਿਲਾਂ ਉਹ ਤੁਹਾਡੇ ਲਈ ਲੈ ਕੇ ਜਾਂਦਾ ਸਾਂ। ਸੋ ਇਸ ਦੇ ਲਈ ਆਪਣੇ ਜਿਹੜਾ ਹੈਗਾ ਫਰਜ਼ ਸਮਝ ਕੇ ਜਾਂ ਕਿਤੇ ਵੀ ਆਪਣਾ ਪਿਆਰ ਦੇ ਕੇ ਇੱਕ ਕਿਰਪਾ ਕਰਕੇ ਹਾਈਪ ਦੀ ਆਪਸ਼ਨ ਆਪਣੇ ਕੋਲੇ ਅਵੇਲੇਬਲ ਹੋ ਚੁੱਕੀ ਹੈ। ਸੋ ਉਹ ਅਵੇਲੇਬਲ ਜਿਹੜੀ ਹਾਈਪ ਆਪਸ਼ਨ ਹੈ ਤਾਂ ਪਲੀਜ਼ ਹਾਈਪ ਜ਼ਰੂਰ ਕਰ ਦਿਆ ਕਰੋ। ਇਸੇ ਤਰ੍ਹਾਂ ਹੀ ਆਪਣਾ ਪਿਆਰ ਜਿਹੜਾ ਉਹ ਬਣਾਈ ਰੱਖਿਓ।
ਤੇ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਇੱਕ ਹੋਰ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।